ਅਕਟਾਰੇ ਦੇ ਨਾਲ ਜਿਹੜਾ ਇੱਕ ਹੋਰ ਟੈਕਨੀਕਲ ਗਲਤ ਜਿਹੜਾ ਵਰਤ ਚੁੱਕੇ ਨੇ ਵੀਰ ਹੋਣੀ। ਤੇ ਫਸਲ ਦੋਸਤੋ ਮੈਂ ਦੱਸ ਦਵਾਂ ਵੀ ਬਾਹਲੀ ਵੱਡੀ ਜ਼ਿਆਦਾ ਕਿੱਲਿਆਂ ਦੇ ਮਾਲਕ ਨਹੀਂ ਗੇ, ਪਰ ਜਿਹੜੀ ਸਵਾ ਕਿੱਲਾ ਪੈਲੀ ਆ, 10 ਕਨਾਲਾਂ ਪੈਲੀ ਆ ਵੀਰ ਦੇ ਕੋਲ। ਤੇ ਮੈਂ ਵੀਰ ਦੇ ਨਾਲ ਤੁਹਾਡੀ ਗੱਲ ਵੀ ਕਰਾਉਂਗਾ, ਪਰ ਇੱਕ ਵਾਰੀ ਜਿਹੜਾ ਤੁਸੀਂ ਨਜ਼ਦੀਕ ਤੋਂ ਜਿਹੜੀ ਕਣਕ ਦਾ ਹਾਲ ਜ਼ਰੂਰ ਵੇਖ ਸਕਦੇ ਜੇ ਇਸ ਬਾਰੇ।
ਉਹੀ ਹੈ ਨਾ, ਕੋਈ ਮਦਦ ਹੋ ਜੇ ਮੇਰੀ ਥੋੜ੍ਹੀ ਬਹੁਤੀ ਤੇ ਮੈਨੂੰ ਇੰਨੇ ਨਾਲ ਆਸਰਾ ਹੋ ਜਾਊਗਾ।
ਤੇ ਠੀਕ।
ਜਿਹੜੀ ਘਰੇ ਪਈ ਸੀ ਝੋਨੇ ਨੂੰ ਵਰਤੋਂ ਕੀਤੀ, ਉਹ ਮੈਂ ਕਿਹਾ ਵਿੱਚ ਪਾ ਕੇ ਤੇ ਫਾਇਦਾ ਹੋ ਜਾਊਗਾ, ਨਹੀਂ ਇਹਦੇ ਨਾਲ ਫਾਇਦਾ ਹੋ ਜਾਊ। ਉਹ ਗਲਤ ਕੰਮ ਹੋ ਗਿਆ ਜ਼ਿਆਦਾ, ਆਹ ਨੁਕਸਾਨ ਹੋ ਗਿਆ ਮੇਰਾ ਇਹਦਾ।
ਅੱਛਾ ਅੱਛਾ ਅੱਛਾ। ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਤਰੀਕ ਜਿਹੜੀ ਹੈਗੀ ਆ ਤਕਰੀਬਨ 17 18 ਮਾਰਚ ਦੋਸਤੋ 2022 ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸੋ ਦੋਸਤੋ, ਵੀਡੀਓ ਬਣਾਉਣ ਦਾ ਮਕਸਦ ਜਿਹੜਾ ਹੈ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ, ਤਕਰੀਬਨ ਹਜੇ ਕਣਕਾਂ ਜਿਹੜੀਆਂ ਦੋਸਤੋ ਦੋਧੇ ਤੇ ਨੇ, ਹਜੇ ਕੋਈ ਦਾਣਾ ਮਤਲਬ ਕਿ ਸਖਤ ਹੋਣਾ ਸ਼ੁਰੂ ਨਹੀਂ ਹੋਇਆਗਾ, ਪਰ ਫਿਰ ਵੀ ਜਿਹੜੀ ਤੁਹਾਨੂੰ ਫਸਲ ਇਹ ਪੀਲੀ ਨਜ਼ਰ ਆ ਰਹੀ ਹੈ, ਕੋਈ ਦੋਸਤੋ ਹਜੇ ਪੱਕਣ ਦਾ ਸਮਾਂ ਨਹੀਂ ਸੀ ਜਾਂ ਕੋਈ ਪੱਕ ਨਹੀਂ ਗਈਗੀ, ਕਿਉਂਕਿ 13 ਅਪ੍ਰੈਲ ਤੋਂ ਬਾਅਦ ਜਿਹੜਾ ਵਾਢੀ ਸ਼ੁਰੂ ਹੋਣੀ ਆ। ਤਕਰੀਬਨ 10-5 ਅਪ੍ਰੈਲ ਨੂੰ ਜਿਹੜੇ ਐਵੇਂ ਦੇ ਰੰਗ ਤੁਹਾਨੂੰ ਹੌਲੀ ਹੌਲੀ ਜਿਹੜੇ ਵੇਖਣ ਨੂੰ ਮਿਲਣਗੇ। ਪਰ ਦੋਸਤੋ ਜਿਹੜਾ ਇਹ ਆ ਕੋਈ ਗਲਤ ਸਪਰੇਅ ਹੋਣ ਕਰਕੇ ਇਹ ਜਿਹੜਾ ਬਿਲਕੁਲ ਕਣਕ ਜਿਹੜੀ ਆ, ਇੱਕ ਵਾਰੀ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਬਿਲਕੁਲ ਜਿਹੜਾ ਸਫਾਇਆ ਹੋ ਗਿਆ, ਵੀ ਜਿਹੜੀ ਕਣਕ ਮਿਲਣੀ ਸੀ ਬਿਲਕੁਲ ਨਿੱਗਰ ਮਿਲਣੀ ਸੀ, ਉਹ ਨਹੀਂ ਮਿਲੇਗੀ ਹੁਣ। ਬਿਲਕੁਲ ਤੁਸੀਂ ਵੇਖੋ ਮਾੜਾ ਨਜ਼ਦੀਕ ਤੋਂ, ਕੋਈ ਸਪਰੇਅ ਦਾ ਟੈਕਨੀਕਲ ਐਵੇਂ ਦਾ ਗਲਤ ਜਿਹੜਾ ਵਰਤਿਆ ਗਿਆ ਵੀਰ ਹੋਣਾ ਤੋਂ, ਅਣਜਾਣ ਸੀਗੇ ਥੋੜ੍ਹੇ ਜਿਹੇ, ਪੜ੍ਹੇ ਲਿਖੇ ਵੀ ਘੱਟ ਨੇ, ਪਰ ਜਿੰਨਾ ਕੁ ਦਵਾਈ ਪੁੱਛ ਕੇ ਲੈ ਕੇ ਆਂਦੀ ਸੀ ਉਹ ਦਵਾਈ ਤਾਂ ਠੀਕ ਰਹਿ ਗਈ, ਪਰ ਜਿਹੜੀ ਘਰੇ ਕੋਈ ਨਾ ਕੋਈ ਦਵਾਈ ਪਈ ਸੀ, ਸੋਚਿਆ ਵੀ ਸ਼ਾਇਦ ਇਹ ਝੋਨੇ 'ਤੇ ਵਰਤੀ ਹੈ ਅਤੇ ਕਣਕ ਦੇ ਉੱਪਰ ਵੀ ਇਹ ਨਾਲ ਰਲਾ ਕੇ ਟੈਕਨੀਕਲ ਵਰਤ ਲੈਣ ਅਤੇ ਕੋਈ ਫਾਇਦਾ ਕਰ ਦੇਗੀ, ਪਰ ਦੋਸਤੋ ਉਹਨੇ ਫਾਇਦਾ ਨਹੀਂ ਕੀਤਾ ਗਾ, ਬਿਲਕੁਲ ਉਲਟ ਜਿਹੜਾ ਨੁਕਸਾਨ ਕਰਤਾ। ਤੇਲੇ ਤੋਂ, ਇੱਕ ਫੰਗੀਸਾਈਡ ਤੋਂ, ਹਲਦੀ ਰੋਗ ਤੋਂ ਉੱਲੀ ਨਾਸ਼ਕ ਵਰਤਣਾ ਚਾਹੁੰਦੇ ਸੀ, ਪਰ ਜਿਹੜੀ ਆ ਅਕਟਾਰੇ ਦੀ ਵਰਤੋਂ ਕੀਤੀ ਸੀਗੀ ਤੇਲੇ ਦੀ ਰੋਕਥਾਮ ਦੇ ਲਈ, ਪਰ ਅਕਟਾਰੇ ਦੇ ਨਾਲ ਜਿਹੜਾ ਇੱਕ ਹੋਰ ਟੈਕਨੀਕਲ ਗਲਤ ਜਿਹੜਾ ਵਰਤ ਚੁੱਕੇ ਨੇ ਵੀਰ ਹੋਣੀ। ਤੇ ਫਸਲ ਦੋਸਤੋ ਮੈਂ ਦੱਸ ਦਵਾਂ ਵੀ ਬਾਹਲੀ ਵੱਡੀ ਜ਼ਿਆਦਾ ਕਿੱਲਿਆਂ ਦੇ ਮਾਲਕ ਨਹੀਂ ਗੇ, ਪਰ ਜਿਹੜੀ ਸਵਾ ਕਿੱਲਾ ਪੈਲੀ ਆ, 10 ਕਨਾਲਾਂ ਪੈਲੀ ਆ ਵੀਰ ਦੇ ਕੋਲ। ਤੇ ਮੈਂ ਵੀਰ ਦੇ ਨਾਲ ਤੁਹਾਡੀ ਗੱਲ ਵੀ ਕਰਾਉਂਗਾ, ਪਰ ਇੱਕ ਵਾਰੀ ਜਿਹੜਾ ਤੁਸੀਂ ਨਜ਼ਦੀਕ ਤੋਂ ਜਿਹੜੀ ਕਣਕ ਦਾ ਹਾਲ ਜ਼ਰੂਰ ਵੇਖ ਸਕਦੇ ਜੇ। ਬਿਲਕੁਲ ਤੇਲੇ ਤੋਂ ਕੀਤੀ ਸੀਗੀ ਤੇ ਦਾਣਾ ਵੀ ਤੁਸੀਂ ਵੇਖੋਗੇ ਦੋਸਤੋ ਵੀ ਦਾਣਾ ਵੀ ਇਹਦੇ ਵਿੱਚ ਬਿਲਕੁਲ ਜਿਹੜਾ ਨਾ ਐ ਵਧਣਾ ਤੇ ਨਹੀਂ ਹੈਗਾ, ਕਿਉਂਕਿ ਆਪਦੇ ਬਿਲਕੁਲ ਸਮੇਂ ਦੇ ਹਿਸਾਬ ਨਾਲ ਕਿਸੇ ਦਾਣੇ ਨੇ ਵੀ ਪੱਕਣਾ ਹੁੰਦਾ। ਹਜੇ ਦੋਧਾ ਸੀਗਾ, ਦੋਧਾ ਹੌਲੀ ਹੌਲੀ ਸਖਤ ਹੋ ਕੇ ਤਕਰੀਬਨ 13 ਅਪ੍ਰੈਲ ਜਾਂ 1 ਅਪ੍ਰੈਲ ਤੋਂ ਬਾਅਦ ਜਿਹੜਾ ਪਕਾ ਕਣਕ ਦਾ ਸ਼ੁਰੂ ਹੁੰਦਾ ਜ਼ਿਆਦਾਤਰ। ਅਤੇ ਬਿਲਕੁਲ ਆਪਦੇ ਸਮੇਂ ਤੋਂ ਪਹਿਲਾਂ ਜਿਹੜਾ ਸਪਰੇਅ ਗਲਤ ਕਰਨ, ਉਹ ਕਿਤੇ ਨਾ ਕਿਤੇ ਜਿਹੜੀ ਇਸ ਦਾ ਨੁਕਸਾਨ ਹੋ ਗਿਆ, ਲੋਸ ਹੋ ਗਿਆ। ਸਵਾ ਕਿੱਲਾ ਵੀਰ ਦੇ ਕੋਲ ਪੈਲੀ ਸੀਗੀ, ਉਹਦੇ ਵਿੱਚੋਂ ਜਿਹੜਾ ਘਰੇ ਵੀ ਰੱਖਦੇ ਆ ਦਾਣੇ ਅਤੇ ਕੋਈ ਆੜ੍ਹਤ ਦਾ ਜ਼ਿਮੀਂਦਾਰਾ, ਜਿੱਦਾਂ ਕਿ ਥੋੜ੍ਹੇ ਛੋਟੇ ਜ਼ਿਮੀਂਦਾਰਾਂ ਦਾ ਜਿੰਨਾ ਵੀ ਲੈਣ ਦੇਣ ਹੁੰਦਾ, ਉਹ ਕਿਤੇ ਨਾ ਕਿਤੇ ਇੱਧਰ ਉੱਧਰ ਦੇ ਕੰਮਾਂ ਦੇ ਵਿੱਚ ਦੇਣ ਲੈਣ ਵੀ ਹੁੰਦਾ। ਅਤੇ ਵੀਰ ਦੇ ਨਾਲ ਮੈਂ ਤੁਹਾਡੀ ਗੱਲ ਕਰਾਊਂਗਾ। ਏਰੀਆ ਦੋਸਤੋ ਪਿੰਡ ਮੌਜਗੜ੍ਹ ਹੈਗਾ, ਤਹਿਸੀਲ ਜੀਰਾ, ਜ਼ਿਲ੍ਹਾ ਜਿਹੜਾ ਇਸ ਨੂੰ ਫਿਰੋਜ਼ਪੁਰ ਲੱਗਦਾ ਜੀ।
ਮਖੂ ਤੋਂ ਤਕਰੀਬਨ 3 ਕਿਲੋਮੀਟਰ ਦੀ ਦੂਰੀ ਤੇ ਦੋਸਤੋ ਪਿੰਡ ਮੌਜਗੜ੍ਹ ਹੈਗਾ। ਮੌਜਗੜ੍ਹ ਤੇ ਨਾਲ ਲੱਗਦਾ ਪਿੰਡ ਚੁਰੀਆਂ ਹੈਗਾ। ਚੁਰੀਆਂ ਦੇ ਰਕਬੇ ਦੇ ਵਿੱਚ ਦੋਸਤੋ ਇਹ ਜਿਹੜੀ ਪੈਲੀ ਵੀਰ ਦੀ ਆ ਸਵਾ ਕਿੱਲਾ ਜਿਹੜੀ ਪੈਲੀ ਹੈਗੀ ਆ। ਤੇ ਮੈਂ ਇੱਕ ਵਾਰੀ ਤੁਹਾਨੂੰ ਹੋਰ ਵੀ ਵਿਖਾ ਦਿੰਦਾ। ਆ ਜਿੰਨੀ ਜਿੰਨੀ ਤੁਸੀਂ ਨਜ਼ਰ ਮਾਰ ਰਹੇ ਹੋ, ਇਹ ਕੋਈ ਪੱਕੀ ਨਹੀਂ ਗੀ ਦੋਸਤੋ। ਇਹ ਨੁਕਸਾਨ ਹੋ ਗਿਆ ਤਕਰੀਬਨ ਦੋ ਟੈਕਨੀਕਲ ਗਲਤ ਯੂਜ਼ ਕਰਨ ਕਰਕੇ। ਇੱਕ ਤਾਂ ਅਕਟਾਰਾ ਹੈ, ਅਕਟਾਰਾ ਜੇ ਇਕੱਲੀ ਕਰ ਦਿੰਦੇ ਵੀਰ ਤੇ ਸ਼ਾਇਦ ਕੋਈ ਇਸ ਤਰ੍ਹਾਂ ਦਾ ਨਾ ਲੋਸ ਹੁੰਦਾ, ਪਰ ਉਹਦੇ ਨਾਲ ਜਿਹੜਾ ਹੋਰ ਟੈਕਨੀਕਲ ਵਰਤ ਲਿਆ, ਉਹ ਕਿਤੇ ਨਾ ਕਿਤੇ ਹੋਰ ਸੀਸੀ ਵਿੱਚ ਪਾ ਕੇ ਰੱਖੀ ਸੀਗੀ ਦਵਾਈ। ਵੀਰ ਨੂੰ ਵੀ ਨਹੀਂ ਪਤਾ ਉਹ ਕਿਹੜੀ ਸੀ। ਹੋ ਸਕਦਾ ਵੀ ਕਿਤੇ ਨਾ ਕਿਤੇ ਰਾਉਂਡ ਅਪ ਰੱਖੀ ਹੋਵੇ, ਹੋ ਸਕਦਾ ਵੀ ਕੋਈ ਹੋਰ ਟੈਕਨੀਕਲ ਹੋਵੇ, ਪਰ ਉਹ ਨਾ ਜਾਣਕਾਰੀ ਹੋਣ ਕਰਕੇ ਸੋਚਿਆ ਵੀ ਸ਼ਾਇਦ ਇਹ ਝੋਨੇ 'ਤੇ ਕੀਤੀ ਸੀ, ਪਰ ਹੋ ਸਕਦਾ ਵੀ ਕੋਈ ਟੈਕਨੀਕਲ ਹੋਰ ਹੋਵੇ ਜਿਹੜਾ ਇਹਦੇ ਵਿੱਚ ਵਰਤ ਕੇ ਉਹ ਸਹੀ ਨਹੀਂ ਫਿੱਟ ਬਹਿੰਦਾ ਗਾ, ਨੁਕਸਾਨ ਕਰ ਦਿੰਦੇ ਆ ਕਈ ਟੈਕਨੀਕਲ ਨਾ ਇੱਕ ਦੂਜੇ ਵਿੱਚ ਰਲਾਏ ਜਾਣ 'ਤੇ। ਤੇ ਉਹ ਆਪਾਂ ਵੀਰ ਹੋਣਾਂ ਦੇ ਨਾਲ ਗੱਲਬਾਤ ਕਰਾਂਗੇ। ਆਹ ਵੇਖੋ ਦੋਸਤੋ। ਬਾਕੀ ਦੋਸਤੋ, ਮੇਰੇ ਇਹ ਵੀਡੀਓ ਬਣਾਉਣ ਦਾ ਮਕਸਦ ਕੋਈ ਇਹ ਨਹੀਂ ਹੈਗਾ ਵੀ ਆਪਾਂ ਵੀਰ ਨੂੰ ਨਿਰਾਸ਼ ਕਰਨਾ ਹੈ ਵੀ, ਕਿਉਂਕਿ ਦੋਸਤੋ ਫਸਲ ਜਿਹੜੀ ਸੀਗੀ ਸਵਾ ਕਿੱਲਾ, ਉਹ ਤਾਂ ਤਕਰੀਬਨ ਮੈਨੂੰ ਪਤਾ ਹੈ ਵੀ ਜਿੰਨੀ ਕੁ ਮੈਂ ਦੇਖ ਰਿਹਾ ਵੇਖ ਰਿਹਾ, ਇਹਦੇ 'ਚ ਦਾਣਾ ਉਹ ਨਹੀਂ ਮਿਲਣਾਗਾ ਜਿਹੜਾ ਵੀ ਆਪਾਂ ਨੂੰ ਕਣਕ ਪਕਾ ਦੇ ਸਮੇਂ ਚਾਹੀਦਾ। ਬਿਲਕੁਲ ਬਰੀਕ ਦਾਣਾ ਹੋ ਜੂ, ਜਿਵੇਂ ਸੇਮ ਜਿਨ੍ਹਾਂ ਜਿਨ੍ਹਾਂ ਇਲਾਕਿਆਂ ਦੇ ਵਿੱਚ ਹੁੰਦੀ ਆ, ਸੇਮ ਦੇ ਇਲਾਕੇ ਕਾਰਨ ਫਸਲਾਂ ਖਰਾਬ ਹੋ ਜਾਂਦੀਆਂ ਨੇ, ਕੁਛ ਉਵੇਂ ਦਾ ਜਿਹੜਾ ਇਸ ਕਣਕ ਦਾ ਵਿਹਾਰ ਰਹੂਗਾ। ਅਤੇ ਘਾਟਾ ਤਾਂ ਦੋਸਤੋ ਜਿਹੜਾ ਪੈਣਾ ਸੀ ਉਹ ਪੈ ਗਿਆ, ਕਿਉਂਕਿ ਇਸ ਤੋਂ ਬਾਅਦ ਜਿਹੜੀ ਵਾਪਸੀ ਥੋੜ੍ਹੀ ਜਿਹੀ ਔਖੀ ਹੋ ਜਾਂਦੀ ਆ। ਫਿਰ ਵੀ ਆਪਦੇ ਵੱਲੋਂ ਜੋ ਪ੍ਰਿਆਸ ਕਰਨਾ ਹੈ ਉਹ ਵੀਰ ਜ਼ਰੂਰ ਕਰਨਗੇ। ਅਤੇ ਜਿਹੜੇ ਮੇਰੇ ਭੈਣ ਭਰਾ ਨੇ ਦੂਰ ਬੈਠੇ ਨੇ, ਉਹ ਜਿੰਨੀ ਕੁ ਹੋ ਸਕਦੀ ਹੈ ਥੋੜ੍ਹੀ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਜਿੰਨੀ ਮਦਦ ਹੋਵੇ, ਅਕਾਊਂਟ ਨੰਬਰ ਵੀਰ ਦਾ ਵਿੱਚੇ ਮੈਂ ਦੇ ਦੂੰਗਾ। ਮੈਨੂੰ ਤੁਸੀਂ ਲਗਭਗ ਸਾਰੇ ਵੀਰ ਜਾਣਦੇ ਹੋ, ਪਿੰਡ ਮੇਰਾ ਮੌਜਗੜ੍ਹ ਹੀ ਆ। ਮੌਜਗੜ੍ਹ ਤੋਂ ਜਦੋਂ ਤੁਸੀਂ ਪਤਾ ਕਰੋਗੇ ਤਕਰੀਬਨ ਉਹ ਤੁਹਾਨੂੰ ਦੱਸ ਦੇਣਗੇ ਆਪ ਵੀ ਫਸਲ ਕਿਵੇਂ ਆ, ਕੀ ਕਾਰਨ ਬਣਿਆ। ਕੋਈ ਇਹਦੇ ਉੱਪਰ ਕਿਸੇ ਦਾ ਕੋਈ ਬਲੇਮ ਨਹੀਂ ਆਪਾਂ ਲਾਉਂਦੇਗੇ। ਅਤੇ ਆਪਦੇ ਹੱਥੀਂ ਆ ਜਾਣੇ ਵਿੱਚ ਕਹਿ ਲਓ ਚਾਹੇ ਅਣਜਾਣੇ 'ਚ ਕਹਿ ਲਓ ਵੀ ਇਹ ਜਿਹੜੀ ਗਲਤੀ ਅਣਜਾਣੇ ਵਿੱਚ ਹੋ ਗਈ। ਅਤੇ ਹੁਣ ਬਿਲਕੁਲ ਜਿਹੜੀ ਜੋਬਨ ਭਰ ਹੈਗੀ ਸੀਗੀ ਕਣਕ, ਬਿਲਕੁਲ ਅੱਗੇ ਆਪਾਂ ਹਰ ਕੋਈ ਵੀਰ ਇੱਥੋਂ ਤੱਕ ਕਣਕ ਲਿਆ ਕੇ ਸੋਚਦਾ ਵੀ ਤਕਰੀਬਨ ਹੁਣ ਪਕਾ ਦਾ ਸਮਾਂ ਅਤੇ ਫਸਲ ਜਿਹੜੀ ਆ ਅੱਗੇ ਮੰਡੀ 'ਚ ਲੈ ਕੇ ਜਾਵਾਂਗੇ। ਬਾਕੀ ਦੋਸਤੋ ਤੁਸੀਂ ਵੇਖੋਗੇ ਵੀ ਨਾਲ ਨਾਲ ਲੱਗਦਾ ਨਾ ਸਤਲੁਜ ਅਤੇ ਜਿਹੜਾ ਬਿਆਸ ਆ ਦਰਿਆ ਬਿਲਕੁਲ ਨਾਲ ਲੱਗਦਾ, ਜੰਗਲਾਤ ਵਿਭਾਗ ਦਾ ਏਰੀਆ, ਅਤੇ ਸੂਰਾਂ ਦੀ ਵੀ ਇੱਥੇ ਜਿਹੜੀ ਵੱਡੀ ਲੁੱਟ ਹੈਗੀ ਆ ਵੀ ਸੂਰ ਤਕਰੀਬਨ ਜੇਕਰ ਕੁਦਰਤੀ ਆਫਤਾਂ ਤੋਂ ਆਪਾਂ ਬਚਦੇ ਹਾਂ ਕਿਸਾਨ, ਤੇ ਕਿਤੇ ਨਾ ਕਿਤੇ ਉਹ ਜੰਗਲੀ ਜਿਹੜੇ ਜਾਨਵਰ ਨੇ ਉਹ ਨੁਕਸਾਨ ਕਰ ਦਿੰਦੇ ਆ। ਕਈ ਵਾਰ ਜੰਗਲੀ ਜਾਨਵਰਾਂ ਤੋਂ ਨੁਕਸਾਨ ਤੋਂ ਬਚਦਾ ਬੰਦਾ, ਤੇ ਕਿਤੇ ਨਾ ਕਿਤੇ ਜਦੋਂ ਆਪਦੀ ਕਮੀ ਪੇਸ਼ੀ ਹੋ ਜੇ ਤੇ ਉਹ ਕਿਤੇ ਨਾ ਕਿਤੇ ਨੁਕਸਾਨ ਜਿਹੜਾ ਕਰ ਦਿੰਦੀ ਆ। ਆਹ ਤੁਸੀਂ ਵੇਖੋ ਵੀ ਸੂਰਾਂ ਦੇ ਕਰਕੇ ਘੱਟੋ ਘੱਟ ਵੀ ਆਹ 2-4 ਮਰਲੇ ਆ ਨਜਾਇਜ਼ ਹੀ ਜਿਹੜੇ ਖਰਾਬ ਹੋਏ ਆ। ਹਜੇ ਮਤਲਬ ਕਿ ਸੂਰ ਆਉਣੇ ਵੀ ਸਟਾਰਟ ਹੋ ਗਏ, ਸ਼ੁਰੂ ਹੋ ਗਏ ਆ ਵੀ ਜਿਵੇਂ ਜਿਵੇਂ ਇੱਕ ਥਾਂ ਤੋਂ ਆਉਂਦੇ ਰਹਿੰਦੇ ਆ ਸੂਰ, ਤੇ ਤਕਰੀਬਨ ਉੱਥੇ ਇੱਕ ਥਾਂ 'ਤੇ ਨਾ ਡੇਰਾ ਲਾ ਲੈਂਦੇ ਆ, ਰੋਜ਼ ਦੀ ਆਉਣੀ ਜਾਣੀ ਉੱਥੇ ਸ਼ੁਰੂ ਹੋ ਜਾਂਦੀ ਆ।
ਜੇ ਆਪਾਂ ਕੁਦਰਤੀ ਆਫਤਾਂ ਤੋਂ ਬਚਦੇ ਹਾਂ, ਕਿਤੇ ਨਾ ਕਿਤੇ ਜਿਹੜੇ ਜੰਗਲੀ ਜਾਨਵਰ ਨੇ ਉਹ ਵੀ ਬਹੁਤ ਤੰਗ ਪਰੇਸ਼ਾਨ ਕਰਦੇ ਰਹਿੰਦੇ ਆ। ਆਹ ਵੇਖੋ ਜੀ, ਬਾਕੀ ਫਸਲ ਜਿੰਨੀ ਵੀ ਹੈ ਦੋਸਤੋ ਮੈਂ ਵਿਖਾ ਰਿਹਾ ਤੁਹਾਨੂੰ, ਸਵਾ ਕਿੱਲਾ ਵਿਖਾ ਰਿਹਾ ਥਾਂ, ਕੋਈ ਜ਼ਿਆਦਾ ਫਸਲ ਨਹੀਂ ਵੀਰ ਕੋਲ ਹੈਗੀ। ਸਵਾ ਕਿੱਲਾ ਦੇ ਵਿੱਚ, ਸਵੇ ਕਿੱਲੇ ਦੇ ਵਿੱਚ ਜਿੰਨੀ ਸਪਰੇਅ ਕੀਤੀ ਸੀ ਸਾਰੀ ਇੱਕੋ ਟਾਈਮ 'ਤੇ ਕੀਤੀ ਸੀਗੀ, ਸਪਰੇਅ ਵੀ ਇੱਕ ਹੀ ਕੀਤੀ ਸੀਗੀ, ਪਰ ਜਿਹੜਾ ਨੁਕਸਾਨ ਹੈ ਉਹ ਤੁਹਾਨੂੰ ਬਰਾਬਰ ਦੇ ਵਿੱਚ ਜਿਹੜਾ ਇੱਕੋ ਫਸਲ 'ਤੇ ਇੱਕੋ ਜਿਹਾ ਵੇਖਣ ਦੇ ਵਿੱਚ ਨਜ਼ਰ ਆਊਗਾ। ਸੋ ਦੋਸਤੋ, ਆਪਾਂ ਵੀਰ ਦੇ ਨਾਲ ਗੱਲ ਕਰਵਾ ਦਿੰਦੇ ਹਾਂ ਤੁਹਾਡੀ ਵੀ, ਕਿਉਂਕਿ ਤੁਸੀਂ ਉਹਨਾਂ ਦੇ ਮੂੰਹ ਜਿਹੜੀ ਆ ਪੂਰੀ ਜਿਹੜੀ ਵਾਰਤਾਲਾਪ ਆਪਾਂ ਉਹਨਾਂ ਨਾਲ ਕਰ ਲੈਂਦੇ ਗੱਲਬਾਤ, ਵੀ ਤੁਸੀਂ ਜਾਣ ਜਾਓਗੇ ਵੀ ਕਿਹੜੀ ਜਿਹੜੀ ਚੀਜ਼ ਨਾਲ ਅਸਰ ਹੋਇਆ, ਕਿਉਂਕਿ ਵੀਰ ਕਿਸੇ 'ਤੇ ਇਲਜ਼ਾਮ ਨਹੀਂ ਲਾ ਰਿਹਾ ਵੀ ਕੋਈ ਨਜਾਇਜ਼ ਆਪਾਂ ਨਹੀਂ ਕਿਸੇ ਨੂੰ ਦੋਸ਼ੀ ਠਹਿਰਾ ਸਕਦੇ ਜਾਂ ਗੁਨ੍ਹੇਗਾਰ ਠਹਿਰਾ ਸਕਦੇ ਵੀ ਕਿਸੇ ਨੇ ਸਪਰੇਅ ਮਾਰਤੀ, ਪਰ ਜੋ ਆਪਣੇ ਹੱਥੀਂ ਹੋਇਆ ਉਹ ਮੰਨਦੇ ਆ ਵੀ ਕਿਤੇ ਨਾ ਕਿਤੇ ਜਾਣਕਾਰੀ ਨਾ ਹੋਣ ਕਰਕੇ ਵੀ ਮੈਨੂੰ ਜਿਹੜਾ ਆ ਮੈਂ ਦਵਾਈ। ਤੇ ਚੱਲਦੇ ਆਪਾਂ ਵੀਰ ਦੇ ਕੋਲ। ਸੋ ਸਭ ਤੋਂ ਪਹਿਲਾਂ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਤੇ ਵੀਰ ਕੀ ਨਾਮ ਕੀ ਆਪਣਾ?
ਸਵਰਨ ਸਿੰਘ ਆਪਣਾ, ਪਿੰਡ ਮੌਜਗੜ੍ਹ।
ਹਨਾ, ਪਿੰਡ ਮੌਜਗੜ੍ਹ ਦੇ ਵਾਸੀ ਆ।
ਹਾਂਜੀ।
ਠੀਕ ਆ। ਤੇ ਜਿੱਦਾਂ ਵੀਰ ਜੀ ਮੈਂ ਦੱਸਿਆ ਵੀਰਾਂ ਭੈਣ ਭਰਾਵਾਂ ਨੂੰ ਵੀ ਕੋਈ ਨਾ ਕੋਈ ਸਪਰੇਅ ਦਾ ਟੈਕਨੀਕਲ ਦੂਹਰਾ ਵੱਜਣ ਕਰਕੇ ਜਿਹੜੀ ਦੂਜੀ ਸਪਰੇਅ ਮਾਰੀ ਆ ਉਹਦਾ ਨਾਮ ਪਤਾ ਹੋਣ ਕਰਕੇ ਇਹ ਨੁਕਸਾਨ ਹੋਇਆ ਜਾਂ ਕੋਈ ਕਾਰਨ ਹੋਰ ਹੈ ਜੀ?
ਉਹ ਨਾ ਦਵਾਈ ਮੈਂ ਇੱਕ ਤਾਂ ਸ਼ਹਿਰੋਂ ਲੈ ਕੇ ਆਇਆ ਸੀ, ਉਹ ਜਿਹੜੀ ਕਟਾਰਾ ਸੀ, ਅਤੇ ਇੱਕ ਜਿਹੜੀ ਘਰੇ ਪਈ ਸੀ ਝੋਨੇ ਨੂੰ ਵਰਤੋਂ ਕੀਤੀ, ਉਹ ਮੈਂ ਕਿਹਾ ਵਿੱਚ ਪਾ ਕੇ ਅਤੇ ਫਾਇਦਾ ਹੋ ਜਾਊਗਾ ਵੀ ਤੇਲ ਉਹ ਵਰਤੀ ਸੀ, ਝੋਨੇ ਨੂੰ ਕੋਈ ਨੁਕਸਾਨ ਨਹੀਂ ਹੋਇਆ।
ਹਾਂਜੀ, ਅਕਟਾਰਾ ਸੀਗਾ ਤੇਲੇ ਵਾਲੀ। ਹਾਂਜੀ। ਅੱਛਾ, ਝੋਨੇ ਨੂੰ ਪਹਿਲਾਂ ਵਰਤੀ ਸੀ ਆਪਾਂ? ਅੱਛਾ ਜੀ, ਉਹ ਵੀ ਝੋਨੇ ਬਾਰੇ ਵੀ ਆਪਾਂ ਤੇਲੇ ਦੇ ਨਾਲ ਹੀ ਵਰਤੀ ਸੀ ਦਵਾਈ ਦੇ।
ਇਹ ਇਹਦੇ 'ਤੇ ਚੱਕਰ ਚੱਲ ਗਿਆ ਪਤਾ ਨਹੀਂ। ਹਾਂ, ਤੇਲੇ ਦੇ ਨਾਲ ਵਰਤੀ ਸੀ, ਉਦੋਂ ਕੋਈ ਚੱਕਰ ਨਹੀਂ, ਝੋਨਾ ਬਹੁਤ ਵਧੀਆ ਸੀ, ਸੋਹਣਾ ਸੀ।
ਠੀਕ ਹੈ। ਕਿਤੇ ਨਾ ਕਿਤੇ ਵੀਰ ਐਂ ਹੋ ਗਿਆ ਨਾ ਵੀ ਜੇ ਸਾਲ ਪਹਿਲਾਂ ਆਪਾਂ ਗੱਲ ਕਰੀਏ ਤੇ ਕਿਤੇ ਨਾ ਕਿਤੇ ਜਿਹੜੀ ਐਕਸਪਾਇਰੀ ਡੇਟ ਆ ਉਹ ਲੰਘ ਗਈ ਹੋਵੇ ਤੇ ਹੋ ਸਕਦਾ।
ਹਾਂਜੀ। ਡੇਟ ਤੇ ਇੱਦਾਂ ਮੈਂ ਪੜ੍ਹਿਆ ਲਿਖਿਆ ਨਹੀਂ, ਮੈਂ ਵੇਖ ਕੇ ਅਤੇ ਮੈਂ ਕਿਹਾ ਝੋਨੇ 'ਤੇ ਵਰਤੋਂ ਕੀਤੀ ਆ ਅਤੇ ਇਹਦੇ 'ਤੇ ਵੀ ਕਰ ਲਈਏ ਅਤੇ ਚੱਲ ਕੋਈ ਨਹੀਂ, ਇਹਦੇ ਨਾਲ ਫਾਇਦਾ ਹੋ ਜਾਊ।
ਅੱਛਾ ਅੱਛਾ
ਉਹ ਗਲਤ ਕੰਮ ਹੋ ਗਿਆ ਜ਼ਿਆਦਾ।
ਅੱਛਾ ਅੱਛਾ।
ਹਾਂਜੀ।
ਤੇ ਬਾਕੀ ਜਿਨ੍ਹਾਂ ਤੋਂ ਆਪਾਂ ਕਟਾਰਾ ਲਿਆਂਦੀ ਸੀ ਉਹਨਾਂ ਕਿਹਾ ਸੀ ਵੀ ਕਿੱਲੇ ਦੀਆਂ 5 ਜਾਂ 6 ਟੈਂਕੀਆਂ ਲਾਉਣੀਆਂ,
ਉਹ ਤਾਂ ਕਹਿੰਦੇ ਸੀ 5 ਲਾ ਦੇ, ਮੈਂ ਫਿਰ 6 ਲਾਤੀਆਂ।
6 ਟੈਂਕੀਆਂ ਲਾਤੀਆਂ।
ਹਾਂ, ਇੱਕ ਕਿੱਲਾ ਅਤੇ 2 ਕਨਾਲਾਂ ਥਾਂ ਆਪਣਾ।
ਠੀਕ ਆ। ਤੇ ਇਹਦੇ ਵਿੱਚੋਂ ਫਿਰ ਇਹ ਜਿੰਨਾ 1 ਕਿੱਲਾ 2 ਕਨਾਲਾਂ ਪੈਲੀ ਆਪਣੇ ਕੋਲ, 10 ਕਨਾਲਾਂ ਟੋਟਲ ਪੈਲੀ ਆ, ਇਹਦੇ ਵਿੱਚੋਂ ਆਪਣਾ ਰੁਝੇਵਾਂ ਕਿਵੇਂ ਚੱਲਦਾ ਵੀ ਇਹਦੇ 'ਚ ਆਪਾਂ ਕੀ ਕੁਛ ਕਰਨਾ ਹੁੰਦਾ ਵੀ
ਹਾਂਜੀ ਹਾਂਜੀ। ਕੁਛ ਤਾਂ ਹੁਣ ਆੜ੍ਹਤੀਏ ਤੋਂ ਹੀ ਲਿਆਉਣਾ, ਜੋ ਕੁਛ ਵੀ ਆਪਾਂ ਪਾਉਣਾ ਵਾ, ਖਰਚਾ ਪਾਣੀ ਉਹਦੇ ਤੋਂ ਲੈ ਕੇ ਆਈਦਾ, ਉਹਨੂੰ ਹੀ ਆਪਾਂ ਲਾਹੁਣਾ ਦੇਣਾ ਵਾ ਜੋ ਵੀ।
ਮਤਲਬ ਅਗਲੀ ਕੋਈ ਵੀ ਅੱਗੇ ਅਕਸਰ।
ਜੇ ਇਹਦੇ ਸਿਰ 'ਤੇ ਹੀ ਆਪਾਂ ਨੂੰ ਆਸਰਾ ਸੀ ਅਤੇ ਨੁਕਸਾਨ ਹੋ ਗਿਆ।
ਹਾਂਜੀ ਜੀ,
ਹੁਣ ਅੱਗੇ ਤਾਂ ਪਰਮਾਤਮਾ ਦੇ ਵੱਸ ਹੀ ਆ ਜੋ ਹੋਣਾ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਬਾਕੀ ਆਪਾਂ ਇੰਨਾ ਕਹਿ ਸਕਦੇ ਵੀ ਆਪਣੇ ਹੱਥੀਂ ਆਪਾਂ ਨੂੰ ਦੂਜੀ ਸਪਰੇਅ ਦਾ ਚੱਲ ਨਹੀਂ ਪਤਾ, 1 ਸਾਲ ਪਹਿਲਾਂ ਵਰਤੀ ਸੀ, ਉਹ ਆਪਾਂ ਗਲਤੀ ਆਪਦੀ ਮੰਨ ਲਈਏ, ਚਾਹੇ ਅੱਖਾਂ ਅੱਗੇ ਹਨੇਰ ਕਹਿ ਲਈਏ, ਤੇ ਉਹ ਆਪਣੇ ਤੋਂ ਪੈ ਗਿਆ ਵਿੱਚ, ਤੇ ਜਿਹਦੇ ਕਰਕੇ ਆਪਣੀ ਫਸਲ ਅੱਜ ਖਰਾਬ ਹੋ ਗਈ ਆ।
ਹਾਂਜੀ। ਹੁਣ ਉਹ ਇੰਨਾ ਪਤਾ ਨਹੀਂ ਵੀ ਇਹਨੇ ਗਲਤ ਰਿਜ਼ਲਟ ਦੇ ਦੇਣਾ ਵਾ, ਵੀ ਪਤਾ ਨਹੀਂ ਸੀ ਆਪਾਂ ਨੂੰ।
ਹਾਂ ਹਾਂ, ਠੀਕ।
ਜੇ ਨਾ ਪਤਾ ਹੁੰਦਾ ਤਾਂ ਫਿਰ ਪਾਉਣੀ ਕਾਹਤੋਂ ਸੀ ਆਪਾਂ।
ਫਿਰ ਪਾਉਣੀ ਕਾਹਦਾ, ਆਪਦੇ ਹੱਥੀਂ ਇਹਨਾਂ ਨੁਕਸਾਨ ਨਹੀਂ ਕੋਈ ਕਰ ਸਕਦਾ ਗਾ।
ਹਾਂਜੀ ਹਾਂਜੀ। ਜੀਅ ਨਹੀਂ ਕਰਦਾ ਮੇਰਾ ਤੇ ਇਹ ਕੰਮ ਕਰਨ ਨੂੰ, ਪਰ ਜਾਣ ਬੁੱਝ ਕੇ ਕੰਮ ਹੋ ਗਿਆ।
ਹਾਂ ਹਾਂ, ਤੇ ਵੀ ਜਾਣ ਬੁੱਝ ਕੇ ਕਹਿ ਲਓ ਵੀ ਜਿਹੜੀ ਤੇਲੇ ਦੀ ਕਰਦੇ ਕਰਦੇ ਸੋਚਿਆ ਨਾਲ ਵੀ ਸ਼ਾਇਦ ਕਿਤੇ ਨਾ ਕਿਤੇ ਦੂਜੀ ਜਿਹੜੀ ਆ ਫੰਗੀਸਾਈਡ ਆ, ਕੋਈ ਹਲਦੀ ਰੋਗ ਆ, ਮੈਨੂੰ ਫਾਇਦਾ ਦੇਊਗੀ, ਮੈਂ ਪਾ ਦਿਆਂ ਨਾਲ।
ਹਾਂ, ਹੂੰ ਹੂੰ ਵੀ ਫਾਇਦਾ ਦਊਗਾ ਵੀ ਤੇਲਾ ਚੱਲ ਘੱਟ ਜੂਗਾ ਇਹਦੇ ਨਾਲ, ਵੀ ਜਿਹੜੀ ਸ਼ਹਿਰੋਂ ਲਿਆਂਦੀ ਸੀ ਉਹ ਤੇ ਲੈ ਜਾਂਦੀ ਕਿੱਲੇ, ਇੱਕ ਕਿੱਲੇ ਦੋ ਕਨਾਲਾਂ ਥਾਂ ਦੀ, ਤੇ ਜੇ ਕੁਛ ਉਹ ਪਾਤੀ ਵਿੱਚ ਤੇ ਉਹਦੇ ਵਾਸਤੇ ਗਲਤ ਕੰਮ ਹੋ ਗਿਆ ਇਹ।
ਹਾਂ, ਠੀਕ ਹੈ ਜੀ। ਅੱਛਾ, ਤੇ ਵੀਰ ਇੰਨੀ ਫਸਲ ਦੇ ਵਿੱਚ ਫਿਰ ਇਹ ਆਪਾਂ ਸਵਾ ਕਿੱਲੇ ਦੇ ਵਿੱਚੋਂ ਘਰੇ ਵੀ ਰੱਖਣੀ ਫਸਲ, 4 ਮੈਂਬਰ ਵੀ ਆਪਣੇ ਹੈਗੇ ਆ, ਖਾਣਾ ਪਾਣੀ ਵੀ ਇੱਕ ਸਾਲ ਭਰ ਖਾਣਾ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਅਦ ਵਿੱਚ ਆਪਾਂ ਕੋਈ ਆੜ੍ਹਤ ਦਾ।
ਅੱਧੇ ਕਿੱਲੇ ਦੀ ਵੀ ਜਾਂਦੀ ਫਸਲ ਉੱਥੇ ਆੜ੍ਹਤ ਤੇ, ਅੱਧੇ ਕਿੱਲੇ ਦੀ ਵੀ ਘਰੇ ਰੱਖ ਲਈਦੀ ਆ।
ਹਾਂਜੀ, ਠੀਕ ਹੈ ਜੀ, ਠੀਕ ਆ।
ਹਾਂਜੀ
ਬਾਕੀ ਜੋ ਵੀ ਕੋਈ ਲੈਣੇ ਦੇਣੇ ਹਰ ਇੱਕ ਜ਼ਿਮੀਂਦਾਰ ਛੋਟੇ ਤੇ ਵੱਡੇ ਤੇ ਹੁੰਦੇ ਆ।
ਹਾਂਜੀ, ਉਹ ਤਾਂ ਤੁਹਾਨੂੰ ਪਤਾ ਹੀ ਖਰਚਾ ਪਾਣੀ ਸਾਰਾ ਆੜ੍ਹਤ ਤੋਂ ਹੀ ਚੱਲਦਾ ਵਾ। ਹੁਣ ਆੜ੍ਹਤੀਏ ਨੇ ਆਖਣਾ ਵੀ ਕਿੱਧਰ ਗਈ, ਤੇ ਮੈਂ ਤਾਂ ਉਹਨੂੰ ਕੀ ਦੱਸੂਗੀ ਆਹ ਬਣ ਗਈ ਮੇਰੇ ਨਾਲ ਗੱਲ।
ਹਾਂਜੀ, ਹਾਂ, ਨਹੀਂ ਬਿਲਕੁਲ ਸਹੀ ਆ।
ਹਾਂਜੀ
ਹੋਇਆ ਜਿੰਨਾ ਮਾੜਾ ਹੋਇਆ ਕਿਸਾਨ ਵੀਰੋ, ਵੀ ਜਿੱਥੋਂ ਜਿੱਥੋਂ ਤੱਕ ਵੀ ਤੁਸੀਂ ਇਹ ਵੀਡੀਓ ਵੇਖਦੇ ਹੋ, ਗੱਲ ਵੇਖਣ ਦੀ ਵੀ ਆ ਤੇ ਭੈਣ ਭਰਾ ਨੂੰ ਬਚਾਉਣ ਦੀ ਵੀ ਆ। ਇਹ ਵੀਡੀਓ ਗਾਂਹ ਤੋਂ ਗਾਂਹ ਜਿੰਨੀ ਵੀ ਹੁੰਦੀ ਸ਼ੇਅਰ ਕਰ ਦਿਓ। ਇਹ ਵੀਰ ਦਾ, ਵੀਰ ਮੈਂ ਨਾ ਇੱਕ ਵੈਸੇ ਤੁਸੀਂ ਮੰਨੇ ਤੇ ਨਹੀਂ ਸੀ ਪਹਿਲਾਂ ਵੀ, ਮੈਂ ਸੋਚਿਆ ਸੀ ਵੀ ਚਲੋ ਖਾਤਾ ਤੁਹਾਡਾ ਸ਼ੇਅਰ ਕਰ ਦਿੰਦੇ ਆ।
ਹਾਂਜੀ
ਤੁਸੀਂ ਆਖਿਆ ਸੀ ਵੀ ਰੱਬ ਦਾ ਭਾਣਾ ਚਲੋ ਜੋ ਆਪਦੇ ਹੱਥੀਂ ਹੋ ਗਿਆ ਵੀ ਮੰਨਣਾ ਮਨਜ਼ੂਰ ਆ, ਪਰ ਆਪਾਂ ਭੈਣ ਭਰਾਵਾਂ ਨੂੰ ਜੇ ਅਕਾਊਂਟ ਨੰਬਰ ਦੇਣਾ ਚਾਹੀਏ ਤੇ ਆਪਾਂ ਦੇ ਦਈਏ ਵੀ ਥੋੜ੍ਹੇ ਤੋਂ ਥੋੜ੍ਹਾ ਜਿੰਨੀ ਕੁ ਮਦਦ ਹੋ ਸਕੇ ਤੇ ਕਰੇ ਜ਼ਰੂਰ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ, ਤੇ ਬਾਕੀ ਦੋਸਤੋ ਮੈਂ ਨਾ ਅਕਾਊਂਟ ਨੰਬਰ ਤੁਹਾਡੇ ਨਾਲ ਵੀਰ ਦਾ ਜਿਹੜਾ ਸ਼ੇਅਰ ਕਰੂੰਗਾ। ਬਿਲਕੁਲ ਨੋਰਮਲ ਜਿਹਾ ਪਰਿਵਾਰ ਆ ਦੋਸਤੋ। ਬਾਕੀ ਵੀਰ ਸਵਾ ਕਿੱਲਾ ਹੋਣ ਦੇ ਨਾਲ ਨਾਲ ਵੀ ਦਿਹਾੜੀ ਦਾ ਵੀ ਜਿਹੜਾ ਕੰਮ ਕਰਦੇ ਰਿਹਾ ਕਿਤੇ ਭੈਣ ਭਰਾ ਦੇ ਨਾਲ ਕੋਈ ਵੀ ਆ ਜ਼ਿਮੀਂਦਾਰ ਆ, ਵੀਰ ਖੁਦ ਜ਼ਿਮੀਂਦਾਰ ਵੀ ਨੇ, ਛੋਟੇ ਜ਼ਿਮੀਂਦਾਰ ਨੇ। ਅਗਲੀ ਜਿਹੜੀ ਵੀਰੇ ਫਸਲ ਆ, ਝੋਨੇ ਦੀ ਫਸਲ ਆ, ਫਿਰ ਉਹਦਾ ਅਰੇਂਜਮੈਂਟ ਕਿਵੇਂ ਆ, ਕੋਈ ਚਾਰ ਪੈਸੇ ਕਿੱਥੋਂ ਆਉਣੇ ਤੇ ਕਿਵੇਂ, ਕਿਉਂਕਿ ਫਸਲ ਅੱਗੀ ਦਾ ਜਿਹੜਾ ਖਰਚਾ ਉਹ ਤਿਆਰ ਹੱਥਾਂ 'ਚ ਹੋਣਾ ਚਾਹੀਦਾ, ਉਹ ਕਿਵੇਂ ਹੈਗਾ
ਉਹ ਤੇ ਹੁਣ ਜੇ ਆੜ੍ਹਤੀਏ ਕੋਲ ਲੈ ਕੇ ਜਾਵਾਂਗੇ, ਜੇ ਉਹ ਇਹਦੇ ਆੜ੍ਹਤੀਏ ਦੇ ਇਹੋ ਹੀ ਨਾ ਪੈਸੇ ਲੱਥੇ ਤੇ ਗਾਂਹ ਆੜ੍ਹਤੀਏ ਨੇ ਮੈਨੂੰ ਦੇਣਾ ਨਹੀਂ ਕੁਛ ਵੀ।
ਨਾ?
ਇਹ ਤੇ ਫਿਰ ਕਿਸੇ ਤੋਂ ਫੜ ਦੜ ਕੇ ਕੰਮ ਚੱਲਣਾ ਮੇਰਾ, ਉਹ ਵੀ ਮਿੰਨਤ ਤਰਲਾ ਕਰਨਾ ਪੈਣਾ ਮੈਨੂੰ ਹਰ ਇੱਕ ਦਾ ਹੀ।
ਆਹੋ ਚੱਲਣਾ। ਹਾਂਜੀ ਹਾਂਜੀ। ਤੇ ਇੱਕ ਆਪਣਾ ਸਵਰਨ ਵੀਰੇ ਵੀ ਜਿਹੜੇ ਨੰਬਰ ਨੇ, ਫੋਨ ਨੰਬਰ ਜ਼ਰੂਰ ਦੱਸ ਦੇ ਬੋਲ ਕੇ ਸਾਰਿਆਂ ਨੂੰ।
ਨੰਬਰ 9417109926,
ਹਾਂਜੀ, ਠੀਕ ਹੈ ਵੀਰੇ, ਇੱਕ ਵਾਰੀ ਫਿਰ ਬੋਲ ਦਈਏ।
9417109926।
ਠੀਕ ਹੈ। ਸੋ ਦੋਸਤੋ ਵੇਖ ਲਿਆ ਤੁਸੀਂ, ਬਾਕੀ ਜੋ ਵੀ ਮੈਂ ਤੁਹਾਨੂੰ ਵਿਖਾਇਆ ਤੁਹਾਡੇ ਸਾਹਮਣੇ ਆ। ਪਿੰਡ ਮੌਜਗੜ੍ਹ ਪੈਂਦਾ ਦੋਸਤੋ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਲੱਗਦਾ। ਬਿਲਕੁਲ ਮਹੂ ਤੋਂ 3 ਕਿਲੋਮੀਟਰ, ਮਹੂ ਤੋਂ ਅੰਮ੍ਰਿਤਸਰ ਰੋਡ ਤੇ ਦੋਸਤੋ ਬੰਗਾਲੀ ਦਾ ਪੁਲ ਦੇ ਨਾਲ ਪਿੰਡ ਮੌਜਗੜ੍ਹ ਆ ਤੇ ਚੁਰੀਆਂ ਪਿੰਡ ਨਾਲ ਆ, ਚੁਰੀਆਂ ਦੀ ਹੱਦ ਦੇ ਵਿੱਚ ਆ ਇਹ ਪੈਲੀ ਆ ਵੀਰ ਦੀ ਸਵਾ ਕਿੱਲਾ। ਕੁਝ ਕੁ ਕਿੱਲਾ ਕੁ ਇੱਥੇ ਆ ਪੈਲੀ, ਕੁਝ ਕੁ ਦੋ ਕਨਾਲਾਂ ਇੱਥੋਂ ਥੋੜ੍ਹੀ ਜਿਹੀ ਹਟਵੀਂ ਆ, ਉਹਦੇ 'ਤੇ ਵੀ ਜਿਹੜੀ ਇੱਕ ਟੈਂਕੀ ਬਿਲਕੁਲ ਸੇਮ ਦਿਨ ਉਸੇ ਤਰ੍ਹਾਂ ਮਾਰਤੀ। ਉਹ ਦੋ ਕਨਾਲਾਂ ਜਿਹੜੀ ਬਚੀ ਹੁੰਦੀ ਤਾਂ ਉਹ ਵੀ ਸ਼ਾਇਦ ਦਾਣੇ ਘਰੇ ਰੱਖੇ ਜਾਂਦੇ। ਅਤੇ ਜਿਹੜਾ ਟੋਟਲੀ ਆ ਆਪਾਂ ਕਿੱਲਾ ਸੀ ਪੈਲੀ ਚਾਹੇ ਕੁਛ ਵੀ ਆ, ਅਤੇ ਉਹ ਸਾਰਾ ਟੋਟਲ ਖਰਾਬ ਹੋ ਗਿਆ।
ਸਾਰਾ ਹੀ ਖਰਾਬ ਹੋ ਗਿਆ।
ਅਤੇ ਬਾਕੀ ਵੀਰੇ ਕੀ ਆਪਣੇ ਭੈਣ ਭਰਾਵਾਂ ਨੂੰ ਕੀ ਤੁਸੀਂ ਕਰਨਾ ਚਾਹੁੰਦੇ ਹੋ ਅਪੀਲ ਮਦਦ ਬਾਰੇ?
ਮੈਂ ਤੇ ਇਹੋ ਹੀ ਆ ਨਾ, ਕੋਈ ਮਦਦ ਹੋ ਜੇ ਮੇਰੀ ਥੋੜ੍ਹੀ ਬਹੁਤੀ ਤੇ ਮੈਨੂੰ ਇੰਨੇ ਨਾਲ ਆਸਰਾ ਹੋ ਜਾਊਗਾ।
ਅਤੇ ਠੀਕ ਆ, ਬਾਕੀ ਜੇ ਆਪਾਂ ਮੰਨੀਏ ਤਾਂ ਸਵਾ ਕਿੱਲੇ ਦੇ ਵਿੱਚੋਂ ਤਕਰੀਬਨ ਵੀ ਜੇ 60 ਮਣ ਕਹਿ ਦਿੰਦੇ ਆ, ਪਰ 60 ਮਣ ਝਾੜ ਵੀ ਬਹੁਤ ਵੱਡਾ ਝਾੜ ਆ, ਵੀ ਤਕਰੀਬਨ 40-45 ਹਜ਼ਾਰ ਦੀ ਕਿੱਲਾ ਝੜਦੀ ਆ ਹਨਾ ਕਣਕ।
ਤੇ ਕੋਈ ਹਾਂਜੀ ਹਾਂਜੀ। ਹਾਂਜੀ, ਇੰਨੇ ਕੁ ਤੇ ਹੈਗੀ ਸੀ।
ਤੇ ਕੋਈ 50-60 ਹਜ਼ਾਰ ਤੱਕ ਵੀ ਆਪਾਂ ਘੱਟੋ ਘੱਟ ਭੈਣ ਭਰਾਵਾਂ ਨੂੰ ਅਪੀਲ ਕਰਦੇ ਆ ਵੀ 60,000 ਦੇ ਵਿੱਚ 70,000, 60,000, 50,000 ਜੋ ਵੀ ਆ।
ਹਾਂਜੀ।
ਮੈਂ ਕਿਸੇ ਵੀਰ ਨੂੰ ਉਚੇਚੇ ਤੌਰ 'ਤੇ ਨਹੀਂ ਕਹਿੰਦਾ ਵੀ ਤੁਸੀਂ ਸਾਰੇ ਇੱਕ ਜਾਣੇ ਮਦਦ ਕਰੋ, ਵੀ 100 100, 50 50, 200 200, ਜਿੰਨੀ ਵੀ ਦੋਸਤੋ ਜਿੰਨੀ ਵੀ ਸ਼ਰਧਾ, ਮੈਂ ਅਕਾਊਂਟ ਨੰਬਰ ਦੇ ਰਿਹਾ, ਖਾਸ ਕਰਕੇ ਪੜਤਾਲ ਪੁੱਛ ਵੀ ਕਰ ਸਕਦੇ ਹੋ। ਬਾਕੀ ਦੋਸਤੋ ਮੈਂ ਉਹੀ ਜਿਹੜੀ ਵੀਡੀਓ ਸ਼ੇਅਰ ਕਰੂੰਗਾ ਜਿਹਦੇ 'ਤੇ ਮੈਨੂੰ ਲੱਗਦਾ ਵੀ ਹਮਦਰਦੀ ਵੀ ਹੈਗੀ ਹੈ ਕਿਸਾਨ ਭਾਈਚਾਰੇ ਨਾਲ, ਅਤੇ ਬਣਦਾ ਥਣਦਾ ਜੋ ਵੀ ਆਪਾਂ ਜ਼ਰੂਰ ਮਦਦ ਕਰੀਏ। ਜ਼ਰੂਰ ਅੱਗੇ ਆਇਓ। ਜਿੱਥੋਂ ਜਿੱਥੋਂ ਤੱਕ ਵੀਡੀਓ ਗਈ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਾਂਗੇ ਜੀ। ਮਿਹਰਬਾਨੀ ਵੀਡੀਓ ਵੇਖਣ ਲਈ ਤੁਹਾਡੀ ਸਾਰਿਆਂ ਦੀ।